ਹਾਂਜੀ, ਕਿਵੇਂ ਹੋ ਸਾਰੇ? ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਭੁੱਚੋ ਕਲਾਂ, ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਤੇ ਤੀਜੇ ਸੂਏ ਗਾਂ ਦੀ ਵੀਡੀਓ ਹੈ ਜੀ। ਦੁੱਧ ਦਾ ਰਿਕਾਰਡ ਦੀ ਆਪਾਂ ਗੱਲ ਕਰੀਏ, ਦੂਜੇ ਸੂਏ ਨੇ 25 ਲੀਟਰ ਪਲੱਸ ਦਾ ਦਿੱਤਾ ਤੇ ਦਿਨਾਂ ਦੀ ਸੂਣ ਵਾਲੀ ਆ, ਹਜੇ ਟਾਈਮ ਲੈਂਦੀ ਆ, ਮਤਲਬ ਪੱਕਾ ਟਾਈਮ ਬਾਈ ਨੂੰ ਕਨਫਰਮ ਕਰ ਲਿਓ ਫੋਨ ਤੇ। ਤੇ ਬਾਈ ਨੇ ਇਹਦੀ ਡਿਮਾਂਡ ਰੱਖੀ ਆ ਕੁੱਲ 65,000 ਰੁਪਈਆ। ਬਾਕੀ ਸਹੀ ਰੇਟ ਦੱਸਿਆ ਬਾਈ, ਕਹਿੰਦਾ ਵੀ ਆਪਾਂ ਬਾਹਲਾ ਐਵੇਂ ਵੱਧ ਨਹੀਂ ਮੰਗਿਆ, ਮੌਕੇ ਤੇ ਘੱਟ ਕਰੀ ਜਾਵੇ, ਜਾਇਜ਼ ਜਾਇਜ਼ ਰੇਟ ਰੱਖਿਆ ਗਾ। ਤੇ ਗਾਂ ਪੂਰੀ ਠੰਡੀ ਸੀਲ ਆ, ਵੱਡੇ ਢਾਂਚੇ ਦੀ ਆ। ਬਾਕੀ ਥਣ ਲੇਵਾ ਚੈੱਕ ਕਰ ਲਓ, ਠੰਡੀ ਸੀਲ ਆ ਪੂਰੀ। ਤੇ ਜੇ ਕਿਸੇ ਬਾਈ ਨੇ ਲੈਣੀ ਹੋਈ, ਆਪਾਂ ਬਾਈ ਦਾ ਨੰਬਰ ਸਕਰੀਨ ਤੇ ਪਾਵਾਂਗੇ, ਬਾਈ ਨਾਲ ਗੱਲ ਕਰਕੇ ਤੁਸੀਂ ਗਾਂ ਖਰੀਦ ਸਕਦੇ ਹੋ। ਐਡਰੈਸ ਆਪਾਂ ਫੇਰ ਦੱਸਦੇ ਹਾਂ, ਪਿੰਡ ਭੁੱਚੋ ਕਲਾਂ, ਜ਼ਿਲ੍ਹਾ ਬਠਿੰਡਾ। ਬਾਕੀ ਤੁਸੀਂ ਗਾਂ ਦੀ ਬੇਲ ਚੈੱਕ ਕਰ ਲਓ, ਲੰਬੀ ਬੇਲ ਦੀ ਆ, ਠੰਡੀ ਸੀਲ ਗਾਂ, ਵਧੀਆ ਚੰਗੇ ਦੁੱਧ ਰਿਕਾਰਡ ਦੀ ਆ। ਥਣ ਲੇਵੇ ਦੀ ਫੁੱਲ ਗਾਰੰਟੀ, ਆਪਦੀ ਮਰਜ਼ੀ ਨਾਲ ਚੋ ਕੇ ਚੈੱਕ ਕਰਕੇ ਧਾਰਾਂ ਮਾਰ ਕੇ ਮਤਲਬ ਲੈ ਸਕਦੇ ਹੋ। ਧੰਨਵਾਦ ਕਰਦੇ ਤੁਹਾਡਾ ਸਿੱਧੂ ਡੇਅਰੀ ਫਾਰਮ ਤੇ, ਜੁੜੇ ਰਹੋ ਆਪਣੇ ਚੈਨਲ ਨਾਲ।